ਮਿੰਟ ਮਿੰਟ ਲੰਘੇ ਗਿਣ ਗਿਣ ਬੱਲੀਏ,
ਭਰਾਵਾ, ਤੂੰ ਫੇਸਬੁੱਕ ਤੇ ਵੀਡੀਓ ਪਾਇਆ ਕਰ, ਉਹ ਨਹੀਂ ਮੈਂ ਚਲਾਉਂਦਾ। ਪਤੰਦਰ ਸਾਰਾ ਸ਼ੂਟਿੰਗ ਦਾ ਸਮਾਨ ਨਾਲ ਹੀ ਚੱਕੀ ਫਿਰਦਾ।
ਨੀ ਲਾਸਟ ਦਸੰਬਰ ਦੇ ਦਿਨ ਬੱਲੀਏ।
ਪਤੰਦਰ ਕੈਲੰਡਰ ਵੀ ਛਾਤੀ ਤੇ ਟੰਗੀ ਫਿਰਦਾ। ਇਹ ਕਰਦਾ ਪੂਰੀ ਵਿਅੰਗ ਸਮੇਤ ਵਿਆਖਿਆ।
ਨਵਾਂ ਸਾਲ ਆ ਗਿਆ ਤੇ ਨਵਾਂ ਸਾਲ ਤੋਂ ਪਹਿਲਾਂ ਪਹਿਲਾਂ ਨਾ ਮੈਨੂੰ ਪ੍ਰਪੋਜ਼ ਕਰ ਦੀ, ਵਰਨਾ
ਪ੍ਰਪੋਜ਼ ਤਾਂ ਕਰਦਾ, ਤੇਰਾ ਕੀ ਪਤਾ ਦੰਦ ਮਾਰ ਕੇ ਮੇਰਾ ਮਿਹਦਾ ਬਾਹਰ ਕੱਢ ਦੇ।
ਦੋ ਹਜ਼ਾਰ ਛੱਬੀ ਚ ਨਾ ਮੈਨੂੰ ਤੂੰ ਕਿਸੇ ਹੋਰ ਨਾਲ ਦੇਖੇਂਗਾ। ਬਾਅਦ ਚ ਨਾ ਕਹੀਂ ਮੈਂ ਤੈਨੂੰ ਦੱਸਿਆ ਨਹੀਂ।
ਤੈਨੂੰ ਪ੍ਰਪੋਜ਼ ਕਰਨ ਨਾਲੋਂ ਚੰਗਾ ਤਾਂ ਬੰਦਾ ਸਲਫਾਸ ਖਾ ਕੇ ਮਰ ਜੇ। ਮੌਤ ਆ ਜਾਵੇ ਪਰ ਏਦਾਂ ਦਾ ਕੌਨਫੀਡੈਂਸ ਕਦੇ ਨਾ ਆਵੇ। ਸਾਰੇ ਮਰਦ ਸਮਾਜ ਤੋਂ ਮੈਂ ਮਾਫੀ ਮੰਗਦੀ ਹਾਂ। ਨੱਚ ਇਹ ਰਿਹਾ, ਸ਼ਰਮ ਮੈਨੂੰ ਆਈ ਜਾਂਦੀ। ਛੋਟੀ ਉਮਰੇ ਵਿਆਹ ਕਰਨ ਦੇ ਨੁਕਸਾਨ। ਇਹ ਤਾਂ ਉਦੋਂ ਹਟੂ ਜਦੋਂ ਇਸ ਦੀ ਸੱਸ ਨੇ ਆਪਣਾ ਵੈਲਪੁਣਾ ਦੱਸਿਆ, ਫਿਰ ਇਸ ਦਾ ਵੈਲੀਪੁਣਾ ਵੀ ਉੱਡ ਜਾਣਾ। ਜੇ ਤੈਨੂੰ ਸੈਂਟਾ ਕਲੌਜ਼ ਨੇ ਦੇਖ ਲਿਆ ਨਾ, ਤਾਂ ਉਹਨੇ ਦੂਜੀ ਵਾਰ ਮਰ ਜਾਣਾ। ਭਰਾ, ਵੀਡੀਓ ਜਿਹੜੀ ਹੁੰਦੀ ਆ ਨਾ ਫੇਸਬੁੱਕ ਤੇ ਪਾਇਆ ਕਰੋ, ਕਿਉਂਕਿ ਉਹ ਅਸੀਂ ਚਲਾਉਂਦੇ ਨਹੀਂ। ਲੱਗਦਾ ਮੈਨੂੰ ਵੀ ਜੋਗੀ ਬਣਨਾ ਪੈਣਾ। ਬਾਬਾ, ਮੈਨੂੰ ਝੋਲਾ ਚੁੱਕਣ ਤੇ ਰੱਖ ਲੋ।
तूने पहली नजर में सनम
ਆਸਾਨੀ ਸੇ ਮਰਨੇ ਕੇ ਲਿਏ ਸਾਤ ਦਬਾਏਂ।
मेरे दिल को चुराया।
ਰਿਲੈਕਸ ਗਾਇਜ਼, ਏ ਆਈ ਹੈ। ਕਲਯੁੱਗ ਨਾ, ਕਾਲਿਆਂ ਦਾ ਯੁੱਗ। ਸਵੇਰੇ ਸਵੇਰੇ ਕਾਲਜਾ ਫੂਕਤਾ, ਚਾਹ ਵੀ ਨਹੀਂ ਪੀਣ ਦਿੰਦੇ। ਮੈਂ ਕੰਮ ਤੇ ਚੱਲਿਆ ਸੀ, ਹੁਣ ਛੁੱਟੀ ਲੈਣ ਲੱਗਾ।
भाई कौन है भाई? सिकंदर।
ਚੱਬ ਵੀ ਲੈ ਕੇ ਅੰਦਰ ਮਾਲਾ ਬਣਾਉਣੀ ਆ।
ਉਦੋਂ ਤੱਕ ਨਾ ਹਟੀ ਜਿੰਨਾ ਟਾਈਮ ਵੇਟਰ ਛਾਤੀ 'ਚ ਲੱਤਾਂ ਨਹੀਂ ਮਾਰਦਾ। ਇਹਨਾਂ ਕਰਕੇ ਕਹਿੰਦੇ ਆ ਇਕੱਠ ਤਾਂ ਪੰਜ ਸੌ ਦਾ ਵਾ, ਪਰ ਤੁਸੀਂ ਛੇ ਸੌ ਮੰਨ ਕੇ ਚੱਲੋ।
ਡੰਡੇ ਦਿਓ ਜੀ ਕਿਲੋ, ਡੰਡੇ ਦਿਓ ਜੀ ਕਿਲੋ। ਕਿਹੜੇ ਅੰਡੇ ਯਾਰ?
ਆਂਡੇ ਨਹੀਂ, ਇਹਦੇ ਤਾਂ ਡੰਡੇ ਫੇਰੋ। ਬਿਜਲੀ ਵਾਲੇ ਭਾਈ, ਇਹਨੂੰ ਆਂਡੇ ਨਹੀਂ, ਇਹਨੂੰ ਤਾਂ ਬਿਜਲੀ ਦੇ ਝਟਕੇ ਦੇ।
ਜਿਹੜੇ ਉਬਾਲ ਕੇ ਖਾਂਦੇ ਜੀ। ਦਸ ਰੁਪਏ ਦਾ ਇੱਕ ਅੰਡਾ ਏ। ਕਿੰਨੇ ਦੇ? ਡੇਢ ਦੋ ਕਿਲੋ ਦੇ ਜੀ। ਦੋ ਕਿਲੋ ਕਿਵੇਂ ਆ ਜਾਊਗਾ? ਕਿੰਨੇ?
ਤੂੰ ਬਸ ਭੋਰੀ ਚੱਲ, ਅਸੀਂ ਵੀ ਵਾਈਫਾਈ ਲਗਵਾਇਆ। ਕਚੀਚੀਆਂ ਲੈ ਲੈ ਕੇ ਗਾਉਂਦਾ ਚੋਬਰ। ਸੁਰਾਂ ਦੇ ਬਾਦਸ਼ਾਹ ਉਸਤਾਦ ਸੋਨੂ ਸੀਤੂ ਵਾਲਾ। ਬੋਲਦਾ ਘੱਟ ਆ ਤੇ ਵਾਈਬ੍ਰੇਸ਼ਨ ਜ਼ਿਆਦਾ ਕਰਦਾ।
ਹੋਰ ਵੀਰ ਜੀ, ਕੀ ਹਾਲ ਹੈ? ਵਧੀਆ ਵਧੀਆ ਵਧੀਆ। ਕਿੱਥੋਂ ਆਏ? ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ। ਤੁਹਾਨੂੰ ਇੱਕ ਯਾਰੀ ਸਵਾਲ ਪੁੱਛਣਾ ਵਾ, ਤੁਹਾਡੇ 'ਚ ਉਹ ਬੰਦਾ ਕਿਹੜਾ ਕਿਹੜਾ ਵਾ ਜਿਹੜਾ ਚੋਰੀਆਂ ਲਾ ਕੇ ਬਦਮਾਸ਼ ਬਣਦਾ ਵਾ, ਪਰ ਜਦੋਂ ਲੜਾਈ ਹੋਵੇ ਹਾਂ। ਉਦੋਂ ਗਾਂਹ ਨਹੀਂ ਹੁੰਦਾ ਉਹ? ਆ ਵੀਰ ਮੇਰਾ ਵੱਡਾ ਭਰਾ ਆ ਵੀਰ। ਹਾਂ।
ਮੇਰੀਆਂ ਦੋ ਕਿਸ਼ਤਾਂ ਰਹਿ ਗਈਆਂ, ਮੈਂ ਫੋਨ ਹੀ ਵੇਚ ਦੇਣਾ।
ਕਿਹੜਾ ਬੰਦਾ ਕਿਹੜਾ ਚੁੱਕਣਾ ਹੈ? ਕਿਹੜਾ ਬੰਦਾ ਕਿਹੜਾ ਚੁੱਕਣਾ?
ਵੀਰ, ਇੱਕ ਬੰਦਾ ਚੁੱਕਣਾ ਸੀ।
ਬਾਰੀ ਬਾਸੀ ਕਰਨ ਗਿਆ ਸੀ, ਫੜ ਕੇ ਲਿਆਂਦੀਆਂ ਬਾਲੀਆਂ। ਬੰਦਾ ਆਇਆ ਵੀ ਨੂੰ ਦੇ ਦਾਂਗੇ, ਪਹਿਲਾਂ ਗੋਡਾ ਦੇ ਸਾਡੇ ਬਲੌਗ। ਆਏ ਆਏ ਆਏ।
ਭੋਰੀ ਚੱਲੋ, ਸਾਡੇ ਵੀ ਵਾਈਫਾਈ ਲੱਗਾ। ਹਟਿਓ ਨਾ ਓਨਾ ਚਿਰ ਜਿੰਨਾ ਟਾਈਮ ਪੈਲਸ ਵਾਲੇ ਤੁਹਾਨੂੰ ਬਾਹਰ ਨਹੀਂ ਕੱਢਦੇ। ਇਹਨੂੰ ਪੂਰੀ ਰਾਤ ਨੀਂਦ ਨਹੀਂ ਆਈ ਹੋਣੀ ਕਿ ਕੱਲ ਨੂੰ ਤਾਂ ਮੈਂ ਬੋਲੀ ਪਾਉਣੀ। ਇਹਨੇ ਸਾਰਾ ਸਮਾਜ ਸ਼ਰਮਿੰਦਾ ਕਰਤਾ ਬੋਲੀ ਪਾ ਕੇ।
ਉਹਨੂੰ ਲੱਖ ਨੀ ਦਾ ਕਰ ਗਈ ਆ ਤਿੱਖੀ ਆਈ ਬਰੋਲ।
ਅੰਕਲ ਪਿੱਛੇ ਹੋ ਜਾ, ਉਹਨੇ ਖਿੱਚ ਕੇ ਚਪੇੜ ਮਾਰਨੀ ਆ। ਅੰਕਲ, ਤੇਰੀਆਂ ਹਰਕਤਾਂ ਤੋਂ ਲੱਗਦਾ ਤੈਨੂੰ ਨਰਕ ਹੀ ਭੇਜਣਾ ਪੈਣਾ।
ਦੀ ਗੁੱਤ ਤੱਤ ਗੋਡਿਆਂ ਨੂੰ ਕਰਦੀ ਸੀ ਜੋ।
ਸਾਡਾ ਵਿਆਹ ਹਾਲੀ ਸਵਾਹ ਹੋਣਾ, ਹਾਲੀ ਤਾਂ ਇਹ ਨਹੀਂ ਰਿਟਾਇਰ ਹੁੰਦੇ। ਇਹ ਉਮਰ ਤਾਂ ਸਵਰਗ ਸਾਫ਼ ਕਰਨ ਦੀ ਆ, ਪਰ ਤੂੰ ਕਿਹੜੇ ਕੰਮਾਂ 'ਚ ਪਿਆ? ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।